ਨਹੀਂ ਆਉਂਦਾ ਮੈਂ ਕਿਹਾ ਯਾਰ ਬੱਤੀ ਹੁਣ ਦੇਖੋ ਆਉਂਦੀ ਨਹੀਂ ਟੈਂਕੀ ਜਿੰਨਾ ਉਹ ਥੋੜਾ ਥੋੜਾ ਛੱਡ ਦਿੰਦਾ ਸਾਡੇ ਤਾਂ ਜੀ ਦੱਬੇ ਉਹਨੂੰ ਗਾਲਾਂ ਕੱਢਦੇ ਆ
ਉਹਦਾ ਕੀ ਕਸੂਰ ਆ ਦੱਸੋ?
ਉਹ ਹਜੇ ਇੱਕ ਦਿਨ ਜਿੱਦਾਂ ਸਾਰੀ ਰਾਤ ਬੱਤੀ ਦੂਜੇ ਦਿਨ 10 ਵਜੇ ਆਈ ਆ।
ਉਹਦਾ ਕੀ ਕਸੂਰ
ਰੁਪਈਆ 100
15 ਮਿੰਟ ਨਹੀਂ ਹੋਈ ਸਬਰ ਵੀ ਕਰ ਲਓ।
ਇਹ ਨਹੀਂ ਵੀ ਅਨਪੜ੍ਹ ਬੰਦੇ ਪੜ੍ਹੇ ਲਿਖੇ ਵੀ ਲੜਦੇ ਆ।
ਇਹ ਤੁਸੀਂ ਦੇਖੋ ਇੰਨਾ ਇੰਨਾ ਪਾਣੀ ਖੜਾ
ਮੇਰੇ- ਮੇਰੇ
ਜਦ ਪੈਸੇ ਕਹਿੰਦਾ ਤੂੰ ਲੈਣ ਆਉਣਾ ਸੀ ਤੈਨੂੰ ਕਹਿਣਾ ਉਹਦਾ ਵਿਚਾਰੇ ਦਾ ਕੀ ਕਸੂਰ
ਉਹਦਾ ਕਿਤੇ ਬਿਜਲੀ ਦੀ ਘਰਦੀ ਆ।
ਹੁਣੇ ਰੱਜ ਕੇ ਸ਼ਰਾਬ ਪੀ ਲੈਣੀ ਸ਼ਾਮ ਨੂੰ।
ਆਹੋ ਮਲਬਾ ਚਾਚਾ ਜੀ ਹਨੇਰੇ ਸਿੱਟ ਜਾਂਦੀਆਂ ਕਈ ਵਾਰੀ ਬੁੜੀਆਂ।
ਨਹੀਂ ਉਹ ਤਾਂ ਇਹ ਚੀਜ਼ ਨੂੰ ਉਹ ਪਤਾ ਕਿੱਦਾਂ ਉੱਥੇ ਆਪਾਂ ਗੇਟ ਲਾ ਦੇਣਾ ਹੈ।
ਉਹ ਕਿੱਦਾਂ ਹੱਲ ਹੋਊ? ਗੇੜ ਲਾ ਦਿਓ ਜਾਂ ਲੈ ਕੇ ਲਾਓ
ਜਿਹੜਾ ਉਹ ਸਿਰਫ ਉਹੀ ਲਿਆਊਗਾ ਕਚਰਾ ਜਿਹੜਾ ਉਹ ਜਦੋਂ ਉਸ ਟਾਈਮ ਖੋਲਣਾ ਹੈ ਵੀ ਜਦ ਸਿੱਟੂਗਾ ਤਾਂ ਉਹਨੇ ਪ੍ਰੋਸੈਸ ਕਰ ਦੇਣਾ।
ਜਾਂ ਜਿਹੜਾ ਕਚਰਾ ਲਿਆਊਗਾ ਉਹ ਤੇ ਜੁਰਮਾਨਾ ਰੱਖੋ।
ਦੇਖੋ ਮੈਨੂੰ ਇੱਕ ਤਰੀਕਾ ਲੱਗਦਾ ਹੈ।
ਮੇਰੇ ਉਹਨੂੰ ਵੀ ਰੱਖੋ ਨਾ।
ਸੁਧਰਨਾ ਹੀ ਤਾਂ ਆ।
ਦੇਖੋ ਗੱਲ ਉਹ ਤਾਂ ਹੀ ਹੁੰਦੀ ਆ ਕਿ ਹਰ ਇੱਕ ਬੰਦਾ ਜੇ ਸੂਝਵਾਨ ਬਣੂਗਾ।
ਸਹਿਯੋਗ
ਜ਼ਿੰਮੇਵਾਰੀ ਸਮਝੂਗਾ।
ਆਪਣੀ ਜ਼ਿੰਮੇਵਾਰੀ ਸਮਝੂਗਾ ਜਾਂ ਕੋਈ ਜੇ ਕੋਈ ਸੈੱਟ ਤਾਂ ਉਹਨੂੰ ਰੋਕੇ ਜਾਂ
ਬਾਕੀ ਇਹ ਆ ਵੀ ਜਾਣੀ ਕਿ ਹੁਣ ਜਿੱਦਾਂ ਆਪਾਂ ਬਾਹਰਲੇ ਮੁਲਕਾਂ ਦੀ ਗੱਲ ਕਰਦੇ ਹਾਂ, ਇੱਧਰ ਕਰਦੇ ਆ ਉੱਥੇ ਬੰਦਾ ਲੈਣ ਨਹੀਂ ਟੱਪਦਾ ਤੇ ਉੱਥੇ ਨਹੀਂ ਲੱਭਦਾ। ਆਹ ਜਿਹੜਾ ਸਿਸਟਮ ਹੈ ਆਪਣਾ ਨਾ ਜੇ ਆਪਣਾ ਇਹ ਹੁੰਦਾ ਹੈ ਤੇ ਆਪਾਂ ਨੂੰ ਥੋੜਾ ਜਿਹਾ ਆਪਾਂ ਨੂੰ ਜ਼ੋਰ ਲਾਉਣਾ ਪਊਗਾ।
ਥੋੜਾ ਜਿਹਾ।
ਹਾਂ।
ਇਹ ਆਪੇ ਅੱਗੇ ਕਿਉਂ ਲੋਕਾਂ
ਹਰ ਇੱਕ ਬੰਦਾ ਜੇ
ਆਪੇ ਹਟ ਜਾਣਾ ਯਾਰ।
ਬਾਕੀ ਆ ਵੀ ਇਹ ਨਾ ਉਮੀਦੀ ਕੋਈ ਨਹੀਂ ਕਿ ਇਹ ਕੰਮ ਜੇ ਚੱਲ ਪਿਆ ਤਾਂ ਸੈੱਟ ਹੋ ਜਾਣਾ।
ਕੀ ਆ ਤੂੰ ਆਪੇ ਸਮਝੂਗਾ।
ਸਾਰੇ ਸਿਆਣੇ
ਮੈਂ ਤੁਹਾਨੂੰ ਬਾਹਰਲੇ ਬੰਦੇ ਦੱਸਦਾ ਵੀ ਕੀ ਹੋਣਾ ਹੈ। ਜੇ ਆਪਾਂ ਸਟਾਰਟਿੰਗ 'ਚ ਕਹਿੰਦਾ ਵੀ 100 ਰੁਪਏ ਦੇਣਾ ਪੈਣਾ ਬਹੁਤ ਸਾਰਿਆਂ ਨੇ ਕਹਿਣਾ ਅਸੀਂ ਆਪ ਸਿੱਟਾਂਗੇ ਉਹਦੇ ਵਿੱਚ ਪਤਾ ਕੀ ਹੋਣਾ ਪਹਿਲਾਂ ਆਪਾਂ ਨਾ 2-3 ਮਹੀਨੇ ਪ੍ਰਧਾਨ ਜੀ
ਸਿੱਟਣਾ ਹੀ ਨਹੀਂ।
50 ਰੁਪਏ ਦੇ
50 ਤੁਸੀਂ ਮੈਂ ਕਹਿੰਦਾ 25 ਤੋਂ ਸ਼ੁਰੂ ਕਰੋ 25 ਰੁਪਈਆ ਤੋਂ।
ਨਹੀਂ ਨਹੀਂ 25 ਨਾਲ ਨਹੀਂ 50
ਉਹ ਤਾਈ ਜੀ ਗੱਲ ਤਾਂ ਸੁਣੋ। ਭਾਜੀ, ਮੈਂ ਤੁਸੀਂ ਨਾ ਆਪਾਂ ਬੰਦ ਕਮਰੇ 'ਚ ਇੱਥੇ ਗੱਲ ਕਰਨਾ ਹੈ ਜਦੋਂ ਨਾ ਇਸ ਚੀਜ਼ ਨੂੰ ਬਾਹਰ ਲੈ ਉਹਨੇ ਕਹਿਣਾ ਸਾਨੂੰ ਨਹੀਂ ਮਨਜ਼ੂਰ।
ਜਾ ਕੇ ਜਿਹੜੀਆਂ ਨਹੀਂ ਉਹ ਇੱਕ ਥੋੜਾ ਹੌਲੀ ਹੌਲੀ ਵਧਾ ਦੇ।
ਮੈਂ ਬਿਲਕੁਲ ਰਾਈਟ ਗੱਲ ਕਰਾਂ ਉਹਨੇ ਕਹਿਣਾ ਸਾਨੂੰ ਨਹੀਂ ਇਹ ਚੀਜ਼ ਮਨਜ਼ੂਰ ਅਸੀਂ ਕੋਈ ਪੈਸੇ
ਇਹਨੂੰ ਸੁੱਟਦਾ ਉੱਥੇ ਤੁਹਾਨੂੰ ਨਹੀਂ ਦਿੰਦਾ 100 ਰੁਪਏ ਭਾਜੀ।
ਹਾਂਜੀ।
ਤੁਸੀਂ ਉਹਨੂੰ 100 ਰੁਪਏ ਮਹੀਨੇ ਦਾ ਉਹਨੂੰ ਦੇਣਾ ਸ਼ੁਰੂ ਕਰ ਦਿਓ। ਤੂੰ ਤਾਂ ਕਚਰਾ ਸੁੱਟ ਗਿਆ ਤੈਨੂੰ 100 ਰੁਪਏ ਅਸੀਂ ਦਿੰਨੇ ਆ।
ਨਾ ਹੀ ਉਹ ਲੈ ਲੈਣਾ ਲੋਕਾਂ ਨੇ ਨਹੀਂ ਆਹ ਨਰੇਗਾ ਦੇ ਵਿੱਚ ਪਤਾ ਨਰੇਗਾ ਦਾ ਅਸੀਂ ਦੇਖਿਆ ਅਸੀਂ ਕੀਤਾ ਆ ਮੈਂ ਵੀ ਪੰਚਾਇਤ ਮੈਂਬਰ ਰਿਹਾ ਨਰੇਗਾ ਦੇ ਵਿੱਚ ਅਸੀਂ ਦੇਖਿਆ।
ਨਹੀਂ, ਥੋੜਾ ਜਿਹਾ ਨਾ ਮਾਈਂਡ ਗੇਮ ਹੈ ਜਦੋਂ 100 ਰੁਪਏ ਰੇਹੜੀ ਵਾਲਾ ਵੀ ਲੈਂਦਾ ਹੋਊਗਾ ਨਾ ਤੇ 100 ਰੁਪਏ ਉਹ ਵੀ ਲੈਂਦਾ ਉਹਨੂੰ ਸ਼ਰਮ ਆਊਗੀ।
ਠੀਕ ਆ।
ਉਹੀ ਗੱਲ ਆ ਵਾਲੀ ਇੱਥੇ ਨਹੀਂ ਇਹ ਨਰੇਗਾ।
ਅੰਕਲ ਜੀ ਸਾਡੇ ਨਾ ਉਧਰ ਹੌਦੀਆਂ ਪੱਟਦੇ ਸੀ ਇਹ ਵੀ ਤਾਂ ਲੱਗਦਾ ਸੀ ਉਹਦੀ ਸ਼ਰਟ ਤੂੰ ਗਾਂਹ ਵਾਲੀ ਚ ਪਾ ਦੇ ਤਾਂ ਮੈਨੂੰ ਪੈਸੇ ਦਿਓ ਕਹਿੰਦੇ ਦੇ ਦਿਓ ਜੀ ਪੈਸੇ। ਉਹ ਦੱਸੇ ਉਹਨਾਂ ਨੂੰ 2500 ਰੁਪਏ ਕੋਲ ਦੇ ਗਏ।
ਬਾਅਦ ਅਸੀਂ ਤੁਹਾਨੂੰ ਨਾ ਸੋਲਰ ਦਵਾਂਗੇ ਪੰਚਾਇਤ ਨੂੰ ਪਿੰਡ ਨੂੰ। ਜਿਹੜਾ ਮਸ਼ੀਨ ਦਾ ਐਗਰੀਮੈਂਟ ਹੋਏਗਾ ਉਹ ਸਾਡਾ ਪੰਚਾਇਤ ਨਾਲ ਐਗਰੀਮੈਂਟ ਹੋਏਗਾ ਜਿਹੜਾ ਸੋਲਰ ਹੋਏਗਾ ਉਹ ਹਰ ਘਰ ਦੇ ਨਾਲ ਜਿਹਨੇ ਲਵਾਉਣਾ ਉਹਦੇ ਨਾਲ ਸਾਡਾ ਐਗਰੀਮੈਂਟ ਹੋਏਗਾ।
ਠੀਕ ਹੈ
ਠੀਕ ਹੈ ਜੀ। ਸੋਲਰ ਬਿਲਕੁਲ ਫ੍ਰੀ ਦਵਾਂਗੇ ਘੱਟੋ ਘੱਟ 10 ਕਿਲੋਵਾਟ ਦਾ ਸੋਲਰ ਹੋਏਗਾ। ਤੁਸੀਂ 10 ਕਿਲੋਵਾਟ ਤੋਂ ਜ਼ਿਆਦਾ ਦੀ ਲੋੜ ਹੈ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ। ਉਹਦੀ ਰਿਪੇਅਰ ਮੇਨਟੇਨੈਂਸ ਸਾਰਾ ਕੁਝ ਅਸੀਂ ਕਰਾਂਗੇ। ਤੁਹਾਨੂੰ ਕੋਈ ਸਿਰਦਰਦੀ ਲੈਣ ਦੀ ਲੋੜ ਨਹੀਂ। ਪਰ ਸੋਲਰ ਫ੍ਰੀ ਦਵਾਂਗੇ ਬਿਲਕੁਲ ਹਰ ਘਰ ਨੂੰ 10 ਕਿਲੋਵਾਟ ਦਾ। ਮੇਰੇ ਵੱਲੋਂ ਤੁਸੀਂ ਭਾਵੇਂ ਪੂਰੇ ਪਿੰਡ ਚ ਲਵਾ ਲਓ ਕੋਈ ਪ੍ਰੋਬਲਮ ਨਹੀਂ।
ਉਹਦੀ ਇੰਸ਼ੋਰੈਂਸ ਤੁਹਾਨੂੰ ਕਰਾਉਣੀ ਪੈਣੀ
ਹਾਂ ਇੰਸ਼ੋਰੈਂਸ ਤੁਹਾਨੂੰ ਕਰਾਉਣੀ ਪੈਣੀ ਹੈ ਉਹਦਾ 10 ਕਿਲੋਵਾਟ ਦਾ 1500 ਰੁਪਈਆ ਸਾਲ ਦਾ ਇੰਸ਼ੋਰੈਂਸ ਦਾ ਖਰਚਾ ਉਹ ਕੋਈ ਜ਼ਿਆਦਾ ਨਹੀਂ ਹੈ। ਤੁਹਾਡੀ ਬਿਜਲੀ ਦੇ ਬਿੱਲ ਬਚ ਜਾਣੇ। ਅੱਗੇ ਤੁਸੀਂ 600 ਯੂਨਿਟ ਕੰਜੂਸੀ ਦੇ ਨਾਲ ਫੂਕਦੇ ਹੋ ਹੁਣ ਤੁਸੀਂ ਜਿੰਨੀਆਂ ਮਰਜ਼ੀ ਯੂਨਿਟਾਂ ਫੂਕੋ ਕੋਈ ਪ੍ਰੋਬਲਮ ਨਹੀਂ। ਤੁਹਾਡਾ ਸੋਲਰ ਦਾ ਤੁਹਾਨੂੰ ਕੋਈ ਬਿੱਲ ਨਹੀਂ ਪੈਣਾ ਸੋਲਰ ਦੀ ਜ਼ੀਰੋ ਕਾਸਟ ਸਾਡਾ ਸੀਮੈਂਟ ਵੀ ਸਾਡਾ ਬਜਰੀ ਵੀ ਸਾਡੀ ਅਸੀਂ ਤੁਹਾਡੇ ਕੋਲੋਂ ਪਾਣੀ ਤੇ ਡਰਿੱਲ ਚੋਣ ਨੂੰ ਕੱਲੀ ਬਿਜਲੀ ਲੈਣੀ ਆ ਜਿਹਦੇ ਘਰੇ ਲੱਗੂਗਾ।
ਜੀ।
ਠੀਕ ਹੈ ਜੀ। ਬਾਕੀ ਸਾਰਾ ਕੁਝ ਨਟ ਬੋਲਟ ਚੈਨਲ ਚੂਨਲ ਬੈਟਰੀਆਂ ਬੂਟਰੀਆਂ ਤਾਰਾਂ ਸੋਲਰ ਸਾਰਾ ਕੁਝ ਸਾਡਾ। ਇਹ ਅਸੀਂ ਫ੍ਰੀ ਦੇਵਾਂਗੇ ਤੁਹਾਨੂੰ। ਜਿੱਦਾਂ ਮਸ਼ੀਨ ਫ੍ਰੀ
ਜੇ ਦੋ ਥਾਂ ਦੋ ਥਾਂ ਵੀ ਲਾ ਸਕਦਾ।
ਨਹੀਂ ਇੱਕੋ ਥਾਂ ਤੇ 10 ਕਿਲੋਵਾਟ ਇੱਕੋ ਥਾਂ ਤੇ ਲੱਗੂ।
ਉਹ ਘਰ ਵਿੱਚ ਤੇ ਨਾਲ ਬੈਟਰੀਆਂ ਲਾਉਣੀਆਂ
ਬੈਟਰੀਆਂ ਉਹਨਾਂ ਨੇ ਆਪ ਹੀ ਲਾਉਣੀਆਂ ਆ।
ਬੈਟਰੀ ਲਾ ਕੇ ਲਾਉਣੀ
ਠੀਕ ਹੈ ਜੀ।
ਉਹਦਾ ਵੀ ਕੰਟਰੈਕਟ ਹੋਣਾ ਜੀ।
ਸੋਲਰ ਦਾ ਕੰਟਰੈਕਟ ਹੋਏਗਾ 25 ਸਾਲ ਦਾ।
ਤੇ ਖਰਚਾ ਕਿੰਨਾ ਜੀ ਉਹਦਾ ਉਦਾਂ?
ਹਾਂਜੀ।
ਖਰਚਾ ਕਿੰਨਾ ਪਹਿਲਾਂ?
ਕੋਈ ਪੈਸਾ ਨਹੀਂ ਲੱਗਣਾ। ਪੇਪਰ ਵਰਕ ਦਾ 300 ਰੁਪਇਆ ਲੱਗਣਾ ਬਸ।
ਤੇ ਜਿੱਦਾਂ ਬੈਟਰੀ ਕੋਈ ਬਾਈ ਦੀ ਖਰਾਬ ਹੋ ਜਾਂਦੀ ਕੋਈ।
ਆਪਾਂ ਬੈਠੇ ਚੇਂਜ ਕਰਕੇ ਜਾਵਾਂਗੇ।
ਯਾਨੀ ਕਿ ਉਸ ਕਹਿ ਲਓ ਵੀ ਸਾਲ ਦਾ 1500 ਰੁਪਇਆ
ਇੰਸ਼ੋਰੈਂਸ ਤੁਹਾਡੀ ਸਾਲ
ਸਾਲ ਦੀ ਇੰਸ਼ੋਰੈਂਸ ਆ।
ਇੰਸ਼ੋਰੈਂਸ ਮੈਂ ਦੱਸ ਦਿੰਦਾ
ਇੱਕ ਤੁਸੀਂ ਰੁਪਇਆ ਦੇਣਾ ਪੇਪਰ ਵਰਕ ਦਾ ਤੇ 1200 ਰੁਪਇਆ ਸਾਲ ਦੀ ਇੰਸ਼ੋਰੈਂਸ ਦੇਣੀ ਹੈ।
ਉਹ ਜਦੋਂ ਸੋਲਰ ਲੱਗੂਗਾ ਉਦੋਂ ਤੁਸੀਂ ਅਹ, ਜਿਹੜੀ ਆਪਾਂ ਇੰਸ਼ੋਰੈਂਸ ਇਸ ਕਰਕੇ ਕਰਨੀ ਹੈ ਕਿ ਸੋਲਰ ਜਿਹੜਾ ਪਲੇਟ ਲੱਗੀ ਹੁੰਦੀ ਨਾ ਉਹ ਬੜੀ ਮਹਿੰਗੀ ਹੁੰਦੀ ਹੈ। ਉਹ 7000 ਦੀ ਇੱਕ ਪਲੇਟ ਆਉਣੀ ਪੈਂਦੀ ਹੈ ਕਿਉਂਕਿ ਸਕਰੀਨ ਟੁੱਟ ਗਈ ਤੇ ਉਹ ਪੈਸੇ ਲੱਗਣੇ ਆ। ਜੇ ਆਪਾਂ ਕਾਰ ਖਰੀਦਦੇ ਆ ਸਾਨੂੰ ਉਹਦੀ ਵੀ ਇੰਸ਼ੋਰੈਂਸ ਕਰਾਉਣੀ ਪੈਂਦੀ ਆ ਸਕੂਟਰ ਲੈਂਦੇ ਆ ਸਾਨੂੰ ਉਹਦੀ ਵੀ ਇੰਸ਼ੋਰੈਂਸ ਇੰਸ਼ੋਰੈਂਸ ਅੱਜ ਕੱਲ੍ਹ ਤਾਂ ਏਸੀ ਦੀ ਵੀ ਇੰਸ਼ੋਰੈਂਸ ਹੋਣ ਲੱਗ ਪਈ ਆ।
ਕੁਛ ਵੀ ਹੈ ਜੀ ਲੈਣਾ ਜਿਹੜੀ
ਉਹ ਇੰਸ਼ੋਰੈਂਸ ਆਪਾਂ ਇਸ ਕਰਕੇ ਕਰਾਉਣੀ ਆ ਕਿ ਸਾਨੂੰ ਵੀ ਖਰਚਾ ਨਾ ਪਵੇ ਤੇ ਤੁਹਾਡੇ ਤੇ ਵੀ ਬੋਝ ਨਾ ਪਵੇ।
1500 ਦੀ ਹੋਣੀ ਨਾ ਸਾਲ
1500 ਰੁਪਏ ਸਾਲ।
ਕੁਛ ਵੀ
ਮੈਂ ਮਾਰਕੀਟ ਸਾਲ
ਉਹਦਾ ਲਵਾਉਣ ਲਈ ਪਹਿਲਾਂ ਸਟਾਰਟਿੰਗ ਆਪਾਂ ਨੂੰ 300 ਰੁਪਇਆ ਦੇਣਾ ਪੈਣਾ।
300 ਰੁਪਇਆ ਪੇਪਰ ਵਰਕ ਦਾ ਹੈ। ਉਹ ਦੇਖੋ ਮੇਰੇ ਕੋਲ 12700 ਪਿੰਡ ਹੈ। ਤੇ ਜੇ ਅਸੀਂ ਪੇਪਰ ਵਰਕ ਦੇ ਪੈਸੇ ਖਰਚਣੇ ਸ਼ੁਰੂ ਕਰਤੇ ਨਾ ਸਾਡੀ ਕਾਸਟ ਕਰੋੜਾਂ ਚ ਪਹੁੰਚ ਜਾਣੀ। ਓਨੇ ਤੇ ਸਾਡੇ ਸੋਲਰ ਨਹੀਂ ਲੱਗਣੇ ਜਿੰਨੇ ਅਸੀਂ ਪੇਪਰ ਵਰਕ ਦੇ ਪੈਸੇ ਖਰਚਣੇ।
300 ਰੁਪਇਆ
ਪੇਪਰ ਵਰਕ ਤੋਂ ਤਾਂ ਦੇਖੋ ਤੁਸੀਂ ਲੋਨ ਵੀ ਲੈਣ ਜਾਂਦੇ ਹੋ ਨਾ ਤੁਹਾਡਾ ਪੇਪਰ ਵਰਕ ਤਾਂ ਉੱਥੇ ਵੀ ਲੱਗਦਾ।
ਉਹ ਤਾਂ ਨਹੀਂ ਬਣਨਾ
ਉੱਥੇ ਬੈਂਕ ਪੈਸੇ ਨਹੀਂ ਭਰਦੀ ਪੇਪਰ ਵਰਕ।
ਤਾਂ ਵੀ ਕੱਟੀ ਜਾਂਦੇ ਰਹਿੰਦੇ ਉਹ।
ਮਸ਼ੀਨ ਕੰਪਲੀਟਲੀ ਸੋਲਰ ਤੇ ਚੱਲਦੀ ਆ। ਪੰਚਾਇਤ ਦਾ ਕੋਈ ਵੀ ਇਲੈਕਟ੍ਰਿਸਿਟੀ ਦਾ ਕਾਸਟ ਨਹੀਂ ਆਊਗਾ। ਇਸ ਤੋਂ ਇਲਾਵਾ ਅਸੀਂ ਪੰਚਾਇਤ ਦੀ ਹੈਲਪ ਕਰਦੇ ਹਾਂ ਅਸੀਂ ਤੁਹਾਨੂੰ 5000 ਰੁਪਇਆ ਹਰ ਮਹੀਨੇ ਦੇਵਾਂਗੇ ਮਸ਼ੀਨ ਨੂੰ ਆਪਰੇਟਰ ਨੂੰ ਦੇਣ ਵਾਸਤੇ। ਉਹ ਪੰਚਾਇਤ ਨੂੰ ਸਰਪੰਚ ਸਾਹਿਬ ਦੇ ਖਾਤੇ 'ਚ ਅਸੀਂ ਪਾ ਦੇਣਾ। ਅਸੀਂ ਕੈਸ਼ ਨਹੀਂ ਦਿੰਦੇ ਅਸੀਂ ਤੁਹਾਨੂੰ ਵਾਇਆ ਬੈਂਕ ਹੀ ਦੇਵਾਂਗੇ। ਔਰ ਉਹ ਤੁਹਾਡੇ ਖਾਤੇ ਨੂੰ ਇੰਸ਼ੋਰੈਂਸ ਹੁੰਦੀ ਹੈ ਉਹ ਤੁਸੀਂ ਉਹਦੇ ਵਿੱਚੋਂ ਖਰਚਾ ਕੱਢ ਸਕਦੇ ਹੋ। ਜਾਂ ਜਿਹੜੀ ਤੁਸੀਂ ਵੈਲਡਿੰਗ ਕੀਤੀ ਹੈ ਉਹਦੀ ਕਾਸਟ ਕਵਰ ਕਰ ਸਕਦੇ ਹੋ। ਤੇ 60000 ਰੁਪਇਆ ਸਾਲ ਦਾ ਬਣਦਾ 20 ਸਾਲ ਦਾ ਅਸੀਂ ਤੁਹਾਡੇ ਨਾਲ ਐਗਰੀਮੈਂਟ ਕਰਨਾ। 12 ਲੱਖ ਰੁਪਇਆ ਤੁਹਾਡੇ ਕੋਲ 20 ਸਾਲ ਵਿੱਚ ਉੱਥੇ ਮਸ਼ੀਨ ਦਾ ਬਣਦਾ। ਨਾ ਕੋਈ ਧੂੰਆਂ ਉਹਦੇ ਵਿੱਚ ਕੁਝ ਬਰਨਿੰਗ ਵਾਲੀ ਕੋਈ ਚੀਜ਼ ਨਹੀਂ ਹੁੰਦੀ ਸਾੜਦੀ ਨਹੀਂ।
ਸੋਲਰ ਬਾਰੇ
ਜਗ੍ਹਾ ਸਾਨੂੰ ਚਾਹੀਦੀ ਹੈ ਦੇਖੋ ਸਾਨੂੰ ਜਗ੍ਹਾ ਨਹੀਂ ਚਾਹੀਦੀ ਜਗ੍ਹਾ ਤੁਹਾਡੇ ਕੋਲ ਹੀ ਰਹਿਣੀ ਹੈ। ਤਾਂ ਸਿਰਫ ਕੱਲਾ ਮਸ਼ੀਨ ਦਾ ਜ਼ਿਕਰ ਹੋਏਗਾ ਜਗ੍ਹਾ ਦਾ ਜ਼ਿਕਰ ਨਹੀਂ ਹੋਊਗਾ। ਤੁਸੀਂ ਜਗ੍ਹਾ ਜਿਹੜੀ ਮਸ਼ੀਨ ਵਾਸਤੇ ਟੋਟਲ ਪ੍ਰੋਸੈਸ ਕਰਨ ਨੂੰ ਜਗ੍ਹਾ ਚਾਹੀਦੀ ਹੈ ਉਹ ਛੇ ਮਰਲੇ ਬਣਦੀ ਹੈ। ਵੈਸੇ ਮਸ਼ੀਨ ਦਾ ਸਾਈਜ਼ 300 ਕਿਲੋ ਵਾਟ ਦੇ ਜਨਰੇਟਰ ਜਿੱਡਾ ਹੀ ਹੈ। 6 ਫੁੱਟ ਲੰਬੀ ਹੈ 4-5 ਫੁੱਟ ਚੌੜੀ ਹੈ ਤੇ 5 ਫੁੱਟ।